ਰੋਜ਼ਾਨਾ ਹੀ ਸ਼ਹਿਰ ਦੇ ਵਿੱਚ ਪੰਜਾਬ ਦੇ ਵਿੱਚ ਵੱਡੇ ਕਾਂਡ ਹੁੰਦੇ ਪਏ ਆ। ਰੋਜ਼ਾਨਾ ਹੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਨਸ਼ੇੜੀ ਲੁਟੇਰੇ ਫੜੇ ਜਾ ਰਹੇ ਆ, ਲੇਕਿਨ ਕਿਤੇ ਨਾ ਕਿਤੇ ਅਜੇ ਵੀ ਜਿਹੜੀ ਵਾਰਦਾਤਾਂ ਪੰਜਾਬ ਦੇ ਵਿੱਚ ਨਹੀਂ ਠਲਦੀਆਂ ਨਜ਼ਰ ਆਉਂਦੀਆਂ ਪਈਆਂ। ਆ ਨਸ਼ੇੜੀ ਕੁਝ ਫੜੇ ਗਏ ਆ ਜਿਹੜੇ ਕਿ ਪੂਰੇ ਪੰਜਾਬ ਦੇ ਲੋਕਾਂ ਦੇ ਨੱਕ ਦੇ ਵਿੱਚ ਦਮ ਕਰਕੇ ਰੱਖ ਦਿੱਤਾ ਇਹਨਾਂ ਨੇ। ਸੌ ਤੋਂ ਦੋ ਸੌ ਵਾਰਦਾਤਾਂ ਇਹਨਾਂ ਨੇ ਖੁਦ ਮੰਨੀਆਂ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਕੀਤੀਆਂ ਸੀ। ਇੱਕ ਜ਼ਿਲ੍ਹੇ ਦੇ ਵਿੱਚ ਵਾਰਦਾਤ ਕਰਦੇ ਸੀ, ਫਿਰ ਦੂਜੇ ਜ਼ਿਲ੍ਹੇ 'ਚ ਭੱਜ ਜਾਂਦੇ ਸੀ। ਇਸ ਤਰ੍ਹਾਂ ਦਾ ਹੱਥਕੰਡਾ ਇਹਨਾਂ ਨੇ ਅਪਣਾਇਆ ਸੀ। ਹੁਣ ਪੁਲਿਸ ਨੇ ਤਾਂ ਲਿਆ ਫੜ ਤੇ ਕਰ ਰਹੀ ਹੈ ਵੱਡੇ ਖੁਲਾਸੇ, ਲੇਕਿਨ ਇਹਨਾਂ ਦਾ ਤਰੀਕਾ ਦੇਖੋ ਕੰਮ ਕਰਨ ਦਾ ਕਿ ਜਦੋਂ ਇੱਕ ਇਲਾਕੇ ਦੇ ਵਿੱਚ ਵਾਰਦਾਤ ਕਰ ਜਾਂਦੇ ਸੀ ਕਿ ਉਸ ਤੋਂ ਬਾਅਦ ਉੱਥੇ ਨਜ਼ਰ ਨਹੀਂ ਸੀ ਆਉਂਦੇ, ਦੂਸਰੇ ਸ਼ਹਿਰ ਦੇ ਵਿੱਚ ਚਲੇ ਜਾਂਦੇ ਸੀ। ਇਹ ਇਹਨਾਂ ਨਸ਼ੇੜੀਆਂ ਦੇ ਕਾਰਨਾਮੇ ਹੈਗੇ ਸੀ। ਪੁਲਿਸ ਨੇ ਬੜਾ ਵੱਡਾ ਜਿਹੜਾ ਗੈਂਗ ਫੜਿਆ ਗਿਆ ਹੈ, ਜਿਹਦੇ ਖੁਲਾਸੇ ਤਾਂ ਕਰਦੇ ਪਏ ਨੇ, ਲੇਕਿਨ ਸਰਕਾਰ ਦੇ ਔਰ ਪ੍ਰਸ਼ਾਸਨ ਦੇ ਜਿਹੜੇ ਹੈਗੇ ਹਾਲਾਤਾਂ ਦੀ ਜਾਣਕਾਰੀ ਵੀ ਤੁਸੀਂ ਆਪ ਹੀ ਇਹਨਾਂ ਤੋਂ ਅੰਦਾਜ਼ਾ ਲਾ ਕੇ ਦੇਖ ਸਕਦੇ ਹੋ ਕਿ ਕੀ ਬਣਦਾ ਪਿਆ ਪੰਜਾਬ ਦੇ ਵਿੱਚ। ਰੋਜ਼ਾਨਾ ਹੀ ਸੈਂਕੜੇ ਖਬਰਾਂ ਕ੍ਰਾਈਮ ਦੀਆਂ ਨਿਕਲ ਕੇ ਆ ਰਹੀਆਂ, ਰੋਜ਼ਾਨਾ ਹੀ ਸੈਂਕੜੇ ਖਬਰਾਂ ਇਹਨਾਂ ਨੂੰ ਫੜਨ ਦੀਆਂ ਵੀ ਆ ਰਹੀਆਂ, ਲੇਕਿਨ ਪੰਜਾਬ ਦੇ ਵਿੱਚ ਨਹੀਂ ਘਟ ਰਿਹਾ ਕਿਸੇ ਤਰ੍ਹਾਂ ਵੀ ਕੋਈ ਨਸ਼ਾ।
Guidance of Doctor Pragya Jain I P S S S P Fazilka, ਇੱਕ ਸਪੈਸ਼ਲ ਮੁਹਿੰਮ ਚੱਲ ਰਹੀ ਸੀ ਅਹ, ਚੋਰੀ ਕਰਨ ਵਾਲਿਆਂ ਦੇ ਤੇ ਜਿਹੜੀ ਲੁੱਟਾਂ ਖੋਹ ਕ- ਕਰਨ ਵਾਲਿਆਂ ਦੇ। ਉਸ ਦੇ ਤਹਿਤ ਫਾਜ਼ਿਲਕਾ ਪੁਲਿਸ ਨੂੰ ਇੱਕ ਬਹੁਤ ਅੱਛੀ ਤੇ ਵੱਡੀ ਇੱਕ ਉਪਲਬਧੀ ਮਿਲੀ ਹੈ। ਪਿਛਲੇ ਦਿਨੀ ਕਾਫੀ ਕੰਪਲੇਂਟਸ ਆ ਰਹੀਆਂ ਸੀ ਕਿ ਪਰਚੇ ਦਰਜ ਹੋਏ ਸੀ ਕਿ ਟਰਾਂਸਫਾਰਮਰਾਂ ਤੋਂ ਤੇਲ ਚੋਰੀ ਹੋ ਰਿਹਾ ਹੈ, ਤੇ ਉਸ ਦੇ ਤਹਿਤ ਡੀਐਸਪੀ ਸਿਟੀ ਸਬ ਡਿਵੀਜ਼ਨ ਆਪਣੇ ਸ਼ਮੇਰ ਸਿੰਘ ਜੀ ਅਤੇ ਐਸਐਚਓ ਸਿਟੀ ਵਨ ਦੀ ਟੀਮ ਬਣਾਈ ਗਈ ਸੀ। ਇਹਨਾਂ ਨੂੰ ਕਾਫੀ ਅੱਛੀ ਸਫਲਤਾ ਮਿਲੀ। ਇਹਨਾਂ ਨੇ ਚਾਰ ਬੰਦਿਆਂ ਦਾ ਗਰੋਹ ਜਿਹੜਾ ਫੜਿਆ ਇੱਕ ਗੱਡੀ ਸਮੇਤ, ਤੇ ਇਹਨਾਂ ਨੇ ਦੋ ਸੌ ਤੋਂ ਉੱਤੇ ਵਾਰਦਾਤਾਂ ਕਬੂਲੀਆਂ ਹਨ ਹੁਣ ਤੱਕ।
ਹਾਂ ਸਰ, ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ਟਰਾਂਸਫਾਰਮਰ ਚੋਰੀ ਕੀਤੇ ਗਏ ਸੀਗੇ ਜੀ?
ਇਹ ਪੂਰਾ ਪੈਨ ਫਾਜ਼ਿਲਕਾ ਦਾ ਏਰੀਆ ਚੂਜ਼ ਕਰ ਰਹੇ ਸੀ। ਅਰਨੀਵਾਲ ਥਾਣੇ ਦੇ ਵੀ ਹੈ, ਸਦਰ ਥਾਣੇ ਦੇ ਵੀ ਹੈ, ਸਿਟੀ ਵਨ ਫਾਜ਼ਿਲਕਾ ਦਾ ਵੀ ਹੈ। ਅਜੇ ਅਸੀਂ ਇਹਨਾਂ ਨੂੰ ਹੁਣ ਅਰੈਸਟ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਟ ਕਰਾਂਗੇ ਪੂਰਾ।
ਹਾਂ ਸਰ, ਕੀ ਲੱਗਦਾ ਕਿ ਕਿੰਨਾ ਕੁ ਹੋਰ ਵੱਡਾ ਗੈਂਗ ਹੈ, ਕਿਸ ਤਰ੍ਹਾਂ ਦਾ ਗਰੋਹ ਹੈ?
ਦੇਖੋ, you will be amazed ਕਿ ਪੰਜ ਸੌ ਲੀਟਰ ਤੇਲ ਇਹਨਾਂ ਤੋਂ ਅਸੀਂ ਹੁਣ ਬਰਾਮਦ ਕੀਤਾ ਹੁਣ ਤੱਕ, ਤੇ ਢਾਈ ਸੌ ਤੇ ਕਰੀਬ ਤਾਂ ਇਹ ਵਾਰਦਾਤਾਂ ਆਪਣੀਆਂ ਅਹ, ਮੰਨ ਰਹੇ ਇਹਨਾਂ ਨੂੰ। ਇਹਦੀ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀ, ਸਿਟੀ ਵਨ ਦੇ ਏਰੀਆ ਚੋਂ ਅਹ, ਪਕੜੇ, ਸਿਟੀ ਫਾਜ਼ਿਲਕਾ ਦੇ ਏਰੀਆ।
ਸਰ, ਕੌਣ ਲੋਕ ਨੇ ਇਹ, ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇਹ ਲੋਕਲ ਲੋਕ ਹੀ ਹੈ ਜੀ ਸਾਰੇ। ਆਪਣੇ ਬੋਦਲਾ ਪਿੰਡ ਦਾ ਹੈ, ਅਹ, ਟਾਹਲੀ ਵਾਲੇ ਪਿੰਡ ਦੇ ਨੇ, ਅਰਨੀਵਾਲ ਥਾਣੇ ਦੇ ਨੇ। ਇਹਨਾਂ ਚੋਂ ਚਾਰ ਜਿਹੜੇ ਬੰਦੇ ਨੇ, ਮਨੀਸ਼ ਮਨੀਸ਼ ਕੁਮਾਰ, ਸ਼ਾਮ ਸਿੰਘ, ਅਸ਼ਵਨੀ ਤੇ ਜਸਵਿੰਦਰ ਸਿੰਘ, ਇਹਨਾਂ ਤੇ ਆਲਰੇਡੀ ਕਾਫੀ ਮੁਕੱਦਮੇ ਦਰਜ ਨੇ।
ਚੋਰੀ ਦੇ ਨੇ ਜੀ ਕਿ ਹੋਰ ਕਿਸੇ?
ਇਹਨਾਂ ਤੇ ਚੋਰੀ ਦੇ ਮੁਕੱਦਮੇ ਦਰਜ ਨੇ, ਤੇ ਇਹਨਾਂ ਚੋਂ ਕਿ ਅਹ, ਦੋ ਕੁ ਜਿਹੜੇ ਮਨੀਸ਼ ਤੇ ਸ਼ਾਮ ਸਿੰਘ ਹੈ, ਇਹਨਾਂ ਤੇ ਰਾਜਸਥਾਨ ਤੇ ਵੀ ਗੰਗਾ ਨਗਰ ਮੁਕੱਦਮੇ ਦਰਜ ਆ ਚੋਰੀ ਦੇ।
ਰਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਿਹੜੀ ਚੋਰੀ ਕੀਤੀ ਗਈ।
ਦੇਖੋ, ਇਹ ਦਿਨੇ ਟਾਈਮ ਟੂ ਟਾਈਮ ਰੈਕੀ ਕਰਦੇ ਰਹਿੰਦੇ ਸੀਗੇ, ਚੱਲਦੇ ਫਿਰਦੇ ਕਿਤੇ ਟਰਾਂਸਫਾਰਮਰ ਦੇਖ ਲਿਆ ਤੇ ਸ਼ਾਮ ਤੱਕ ਹੁੰਦੇ ਹੁੰਦੇ ਚੁੱਕ ਚੁੱਕ ਕੇ ਇੱਕ ਦਿਨ ਹੌਲੀ ਹੌਲੀ ਇੱਕ ਨਟ ਬੋਲਟ ਖੋਲ੍ਹ ਲਿਆ। ਮਤਲਬ ਕਿ it's process, ਦੋ ਦਿਨ ਦੇ ਵਿੱਚ, ਤਿੰਨ ਦਿਨ ਦੇ ਵਿੱਚ ਵਿੱਚ ਇਹ ਕੰਮ ਕਰ ਲੈਂਦੇ ਸੀ। ਇਹ ਐਫ I number ਇੱਕ ਸੌ ਅੱਠ ਹੈ। ਇਹ ਅੰਡਰ ਸੈਕਸ਼ਨ ਹੈ ਤਿੰਨ ਸੌ ਚਾਰ, ਤਿੰਨ ਸੌ ਸਤਾਰਾਂ ਬੀ ਐਨ ਐਸ, ਭਾਰਤੀ ਨਿਆਂ ਸੰਹਿਤਾ, ਉਸ ਦੇ ਤਹਿਤ ਅਹ, ਥਾਣਾ ਸਿਟੀ ਫਾਜ਼ਿਲਕਾ ਪਰਚਾ।